ਜਿਹੜਾ ਪਾਠ ਦਾ ਫਲ ਹੈ, ਉਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਦੱਸਿਆ। ਕਹਿੰਦੇ ਭਾਈ ਪਾਠ ਦਾ ਫਲ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੋਵੇ। ਸੁਣਿਓ ਧਿਆਨ ਨਾਲ, ਪਾਠ ਦਾ ਫਲ ਇਸ ਤਰ੍ਹਾਂ ਹੈ ਜਿਵੇਂ ਖੂਹ ਦੀ ਖੇਤੀ ਹੋਵੇ। ਭਾਵ ਖੂਹ ਦੇ ਪਾਣੀ ਤੋਂ ਪਾਣੀ ਖੂਹ ਵਿੱਚੋਂ ਕੱਢ ਕੇ ਆਲੇ ਦੁਆਲੇ ਦੇ ਪੰਜ ਚਾਰ ਖੇਤ ਸਿੰਜੇ ਜਾ ਸਕਦੇ ਨੇ। ਖੂਹ ਦੇ ਪਾਣੀ ਨਾਲ ਕਈ ਮੀਲ ਤੱਕ ਕੋਈ ਜ਼ਮੀਨ ਨਹੀਂ ਸਿੰਜ ਸਕਦਾ। ਖੂਹ ਦਾ ਪਾਣੀ ਆਲੇ ਦੁਆਲੇ ਪੰਜ ਦਸ ਖੇਤਾਂ ਤੱਕ ਪਹੁੰਚਦਾ ਹੈ, ਖੂਹ ਦਾ ਪਾਣੀ ਮੀਲਾਂ ਤੱਕ ਨਹੀਂ ਪਹੁੰਚੇਗਾ। ਇਸ ਲਈ ਖੂਹ ਦਾ ਪਾਣੀ ਭਾਵ ਪਾਠ ਦਾ ਫਲ ਜਿਹੜਾ ਉਹ ਖੂਹ ਦੀ ਖੇਤੀ ਦੀ ਤਰ੍ਹਾਂ ਹੈ। ਭਾਵ ਉਹਦਾ ਫਲ ਜਿਹੜਾ ਉਹਨੂੰ ਪ੍ਰਾਪਤ ਹੁੰਦਾ ਹੈ ਜਿਹਨੂੰ ਪਾਠ ਕਰਨ ਵਾਲੇ ਨੂੰ ਅਰਥ ਆਉਂਦੇ ਨੇ ਜਾਂ ਸੁਣਨ ਵਾਲੇ ਨੂੰ ਅਰਥ ਸਮਝ ਆਉਂਦੇ ਨੇ। ਜਿਹਨੂੰ ਕੋਈ ਅਰਥ ਨਹੀਂ ਸਮਝ ਆ ਰਿਹਾ, ਜਿਹਦੀ ਪਾਠ ਵਿੱਚ ਸੁਰਤ ਨਹੀਂ ਜੁੜ ਰਹੀ, ਪਾਠ ਕਰਨ ਲੱਗਿਆਂ।